ਹਮਾਰਾ ਚੂੜਾ। ਅੱਛਾ, ਸੁਹਾਗ ਚੂੜਾ।
ਨਹੀਂ ਬਣਾ ਅਭੀ।
ਅੱਜ ਦਾ ਦਿਨ ਬਹੁਤ
ਕਪਿਲ ਸ਼ਰਮਾ।
ਉਹ ਤਾਂ ਕੁੰਵਰ ਵਿਜੇ ਪ੍ਰਤਾਪ ਨੇ, ਸਾਡੇ ਸ਼ਹਿਰ ਦੀ ਵਧਾਏ ਕੌਣ ਸ਼ਾਨ, ਉਹ ਤਾਂ ਸਾਡੇ ਕੁੰਵਰ ਸਾਹਿਬ ਨੇ। ਜਦੋਂ ਦਾ ਹੈ ਮੌਕਾ ਇਹਨਾਂ ਸੇਵਾ ਦਾ ਸੰਭਾਲਿਆ। ਚੰਨਾ ਚੂੜੇ ਵਾਲਾ ਦੁਨੀਆ ਵਿੱਚ ਛਾਇਆ ਹੈ, ਦੇਸ ਵਿਦੇਸਾਂ ਵਿੱਚ ਵੀ ਇਸ ਨਾਮ ਜਮਾਇਆ ਹੈ।
ਭੇਜ ਦੂੰਗਾ, ਭੇਜ ਦੂੰਗਾ। ਓ ਯਾਰ, ਮੋਬਾਈਲ ਠਾਂਹ ਕਰ ਲਓ।
ਹਾਂਜੀ, ਇਹ ਵੇਖੋ, ਅਸੀਂ ਇਹਨਾਂ ਦੀ ਪੋਤਰੀ ਹੈਗੀ ਜੇ ਕੋਈ 4 ਸਾਲ ਦੀ, ਉਹ ਇਹਨਾਂ ਵਾਸਤੇ ਕੋਈ ਸਪੈਸ਼ਲ ਚੂੜਾ ਰੱਬ ਵੱਲੋਂ ਬਣਾਇਆ ਜੇ, ਉਹਦੇ ਤੇ ਲਿਖਿਆ ਜੇ ਮਾਧੁਰੀ ਦਾ ਨਾਮ। ਇਹਨਾਂ ਨੂੰ ਮੈਂ ਗਿਫਟ ਕਰ ਰਿਹਾ ਜੇ ਤੇ ਬਹੁਤ ਵਧੀਆ ਜੀ। ਇਹਨਾਂ ਦੀ ਪੋਤਰੀ ਵੀ ਕਰਮਾਂ ਵਾਲੀ ਜਿਹੜਾ ਚੂੜਾ ਲੈ ਕੇ ਜਾ ਰਹੀ।
ਦੇਖੋ, ਜਨਮ ਦਿਨ ਬਹੁਤ ਹੀ ਉਤਸ਼ਾਹ ਦੇ ਨਾਲ, ਸਤਿਕਾਰ ਦੇ ਨਾਲ ਮਨਾਉਂਦੇ ਨੇ ਚੰਨਾ ਚੂੜੀ ਵਾਲਾ। ਔਰ ਇਹ ਜਨਮ ਦਿਨ ਹੁੰਦਾ ਹੈ ਮਾਧੁਰੀ ਦੀਕਸ਼ਿਤ ਜੀ ਦਾ। ਜੀ। ਔਰ ਤੁਸੀਂ ਦੇਖੋ, ਉਹ ਭਾਵੇਂ ਬੰਬੇ ਦੇ ਵਿੱਚ ਹੋਣ, ਕਿਸੇ ਵੀ ਥਾਂ ਤੇ ਹੋਣ, ਲੇਕਿਨ ਇੱਕ ਦਿਲ ਦੇ ਵਿੱਚ ਇੱਕ ਸਤਿਕਾਰ ਹੁੰਦਾ ਹੈ, ਪਿਆਰ ਹੁੰਦਾ ਹੈ। ਔਰ ਇਹ ਹਰ ਸਾਲ ਮੇਰੇ ਹਿਸਾਬ ਦੇ ਨਾਲ 30 ਸਾਲ ਹੋ ਗਏ ਜੀ। ਜਦੋਂ ਮੈਂ IPS ਦੀ ਸਰਵਿਸ ਦੇ ਵਿੱਚ ਹੁੰਦਾ ਸੀ, ਉਦੋਂ ਵੀ ਮਨਾਉਂਦੇ ਸੀ। ਜੀ। ਔਰ ਇਹਨਾਂ ਦੇ ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ, ਬਹੁਤ ਪੁਰਾਣਾ। ਜੀ। ਔਰ ਹੁਣ ਦੇਖੋ, 57 ਸਾਲ ਦੇ ਹੋ ਗਏ ਮਾਧੁਰੀ ਦੀਕਸ਼ਿਤ ਜੀ। ਜੀ। ਔਰ 30-32 ਸਾਲ ਤੋਂ ਇਹ ਮਨਾ ਰਹੇ ਨੇ ਉਹਨਾਂ ਦਾ ਬਰਥਡੇ। ਇੱਕ ਮੂਵੀ ਆਈ ਸੀਗੀ, ਮੂਵੀ ਦਾ ਨਾਂ ਕੀ ਸੀਗਾ ਜੀ?
ਆਜਾ ਨੱਚ ਲੈ।
ਨਹੀਂ, ਨਹੀਂ, ਇਹਨਾਂ ਦੀ ਜਿਹੜੀ ਮੂਵੀ ਸੀਗੀ, ਮਾਧੁਰੀ ਦੀਕਸ਼ਿਤ ਦੀ ਇੱਕ ਮੂਵੀ ਸੀਗੀ, ਉਸ ਮੂਵੀ ਦੇ ਵਿੱਚ ਇਹਨਾਂ ਨੇ ਮਾਧੁਰੀ ਦੀਕਸ਼ਿਤ ਨੂੰ ਉਹ ਚੂੜਾ ਪਾਇਆ ਸੀਗਾ।
ਮੁਹੱਬਤ ਫਿਲਮ।
ਮੁਹੱਬਤ। ਫਿਲਮ ਦਾ ਨਾਂ ਦੇਖੋ, ਮੁਹੱਬਤ। ਮੁਹੱਬਤ ਕਿ ਮੁਹੱਬਤੇਂ? ਮੁਹੱਬਤ। ਮੁਹੱਬਤ। ਤੇ ਉਸ ਦੇ ਵਿੱਚ ਇਹਨਾਂ ਨੇ ਪਾਇਆ ਸੀ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੇ ਫੈਨ ਹੋ ਗਏ। ਜੀ। ਤੇ ਇੱਕ ਫੈਨ ਹੋਣ ਦੇ ਨਾਤੇ ਪੂਰਾ ਸਤਿਕਾਰ ਪੂਰਵਕ ਇਹ ਬਰਥਡੇ ਮਨਾਇਆ ਜਾਂਦਾ ਹੈ ਇੱਥੇ ਹਰ ਸਾਲ। ਠੀਕ ਹੈ, ਮੈਂ ਮਾਧੁਰੀ ਦੀਕਸ਼ਿਤ ਜੀ ਨੂੰ ਵੀ ਵਧਾਈ ਦੇਵਾਂਗਾ ਔਰ ਇਹਨਾਂ ਨੂੰ ਵੀ ਵਧਾਈ ਦੇਵਾਂਗਾ, ਚੰਨਾ ਚੂੜੀ ਵਾਲੇ, ਕਿ ਇਹ ਇੱਕ ਉਹਨਾਂ ਨੂੰ ਪਤਾ ਵੀ ਨਹੀਂ ਹੈ, ਹਾਲਾਂਕਿ ਇਹ ਸਾਰਾ ਕੁਝ ਪੱਤਰ ਵਿਵਹਾਰ ਕਰਦੇ ਨੇ ਜੀ। ਔਰ ਬਰਥਡੇ ਗਿਫਟ ਵੀ ਭੇਜਦੇ ਨੇ ਉਹਨਾਂ ਨੂੰ। ਜੀ। ਔਰ ਕਈ ਵਾਰੀ ਰਿਪਲਾਈ ਵੀ ਆਉਂਦਾ ਹੈ। ਤੇ ਮੈਂ ਇਹੀ ਕਹਾਂਗਾ ਕਿ ਇਸ ਤਰੀਕੇ ਦਾ ਪਿਆਰ ਸਤਿਕਾਰ ਬਣਾ ਰਹਿਣਾ ਚਾਹੀਦਾ ਹੈ ਔਰ ਇਸੇ ਤਰੀਕੇ ਦੇ ਨਾਲ ਇਹ ਮਨਾਉਂਦੇ ਰਹਿਣ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। Thank you.
ਹਾਂਜੀ, ਮੈਨੂੰ ਇਹ ਜਿਹੜਾ ਜਨਮ ਦਿਨ ਮਨਾਇਆ ਜੇ, ਮੈਨੂੰ 30 ਸਾਲ ਹੋ ਚੱਲੇ ਜੇ ਤੇ ਬਹੁਤ ਵਧੀਆ ਲੱਗਾ। ਤੇ ਸਾਰੇ ਰਲ ਮਿਲ ਕੇ ਵਿਜੇ ਪ੍ਰਤਾਪ ਵੀ ਆਏ ਨੇ ਤੇ ਉਹਨਾਂ ਨੇ ਵੀ ਕੇਕ ਕੱਟਿਆ ਤੇ ਨਾਲ ਮੈਂ ਵੀ ਖੜ੍ਹਾ ਸਾਂ ਤੇ ਤਾੜੀਆਂ ਵੀ ਵੱਜੀਆਂ ਤੇ ਬਹੁਤ ਵਧੀਆ ਲੱਗਾ। ਤੇ ਉਹਨਾਂ ਨੇ ਮਾਧੁਰੀ ਨੂੰ ਵਧਾਈ ਦਿੱਤੀ ਤੇ ਮੈਨੂੰ ਵੀ ਦਿੱਤੀ।
ਇਹ ਜਦੋਂ ਪਹਿਲੀ ਵਾਰ ਮਨਾਇਆ, ਤੁਹਾਨੂੰ ਕਿਹੋ ਜਿਹਾ ਲੱਗਾ ਵੀ ਬਰਥਡੇ ਮਨਾ ਕੇ?
ਜਦੋਂ ਪਹਿਲਾਂ ਮੈਂ ਮਨਾਇਆ ਜੀ, 1 ਪੌਂਡ ਦਾ ਕੇਕ ਲਿਆਂਦਾ ਸੀ ਤੇ ਕਿ ਮੈਨੂੰ ਬਜ਼ੁਰਗ ਨੇ ਸਲਾਹ ਦਿੱਤੀ, ਕਹਿੰਦੇ ਚੰਨਾ ਜੀ ਤੁਸੀਂ ਮਾਧੁਰੀ ਨੂੰ ਮਿਲਣ ਆਏ ਨਾ ਬੰਬਈ, ਇਹਦਾ ਹੁਣ ਤੁਸੀਂ ਜਨਮ ਦਿਨ ਹਰ ਸਾਲ ਮਨਾਇਆ ਕਰੋ। ਤੇ ਮੈਂ ਕਿਹਾ ਵੀ ਇਹਦੇ ਹੁਣ ਜਨਮ ਦਿਨ ਦਾ ਤਾਂ ਪਤਾ ਨਹੀਂ ਗਾ। ਤੇ ਕਹਿੰਦਾ ਕੋਈ ਗੱਲ ਨਹੀਂ, ਅਜੇ ਤੁਸੀਂ ਰਹਿਣਾ ਹੀ ਇੱਥੇ ਤੇ ਫਿਰ ਵੀ ਪਤਾ ਕਰ ਲਾਂਗੇ, ਕੋਈ ਗੱਲ ਨਹੀਂ, ਉਹਦੇ ਪੀਏ ਕੋਲ। ਫਿਰ ਉਹਦੇ ਪੀਏ ਕੋਲ ਪੁੱਛਿਆ ਤੇ ਉਹ ਕਹਿੰਦਾ ਵੀ ਇਹਦਾ 15 ਮਈ ਨੂੰ ਜਨਮ ਦਿਨ ਹੈਗਾ ਜੇ, ਦੁਪਹਿਰ 12-1 ਵਜੇ ਨੂੰ। ਤੇ ਫਿਰ ਮੈਂ 1 ਪੌਂਡ ਦਾ ਕੇਕ ਲਿਆ ਕੇ ਤੇ ਨਿੱਕੇ ਨਿੱਕੇ ਬੱਚੇ ਸੱਦ ਕੇ ਤੇ ਫਿਰ ਮੈਂ ਮਨਾਉਂਦਾ ਰਿਹਾ। ਉਦੋਂ ਮੇਰਾ ਮਕਾਨ ਛੋਟਾ ਜਿਹਾ ਹੁੰਦਾ ਸੀ, ਪੁਰਾਣਾ ਜਿਹਾ ਹੁੰਦਾ ਸੀ, ਤੇ ਉਹ ਪਰਮਾਤਮਾ ਦੀ ਮਿਹਰ ਨਾਲ ਮਕਾਨ ਵੀ ਵਧੀਆ ਬਣ ਗਿਆ, ਬੱਚੇ ਵੀ ਪੜ੍ਹਦੇ ਜਾ ਰਹੇ, ਸਭ ਕੁਝ ਸਹੀ ਹੋ ਗਿਆ।
ਹੁਣ ਅੱਜ ਜਿੰਨੀਆਂ ਵੀ ਫੋਟੋ ਵੀਡੀਓਜ਼ ਹੁੰਦੀਆਂ, ਤੁਸੀਂ ਉਹਨਾਂ ਤੱਕ ਪਹੁੰਚਾਉਂਦੇ ਹੋ?
ਹਾਂ, ਵੇਖੋ, ਜਿਹੜੀ ਇਹ ਮੇਰੀਆਂ ਫੋਟੋਆਂ ਆਉਂਦੀਆਂ, ਜੋ ਵੀ ਆਉਂਦਾ, ਮੈਂ ਖਿਚਾਨਾ, ਮਾਧੁਰੀ ਨੂੰ ਘਲਾਈ ਦੀਆਂ, ਹੇਮਾ ਮਾਲਿਨੀ, ਐਸ਼ਵਰਿਆ, ਜਿੰਨੇ ਵੱਡੇ ਵੱਡੇ ਕਲਾਕਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਘਲਾਉਂਦਾ ਵੀ ਉਹਨਾਂ ਨੂੰ ਵੀ ਜਾਗਰਣ।
ਹੁਣ ਉਹਨਾਂ ਵਾਸਤੇ ਕੋਈ ਗਿਫਟ ਤਿਆਰ ਕੀਤਾ?
ਹਾਂ, ਮੈਂ ਮਾਧੁਰੀ ਤੇ 28 ਸਾਲ ਹੋ ਚੱਲੇ, ਮੈਂ ਜਿਹੜਾ ਇੱਕ ਚੂੜਾ ਤਿਆਰ ਕਰਕੇ ਰੱਖਿਆ। ਤੇ ਮੈਂ ਕਹਿੰਦਾ ਵੀ ਜਦੋਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਉਣਗੇ ਤੇ ਮੈਂ ਉਹ ਗਿਫਟ ਜ਼ਰੂਰ ਲੈ ਕੇ ਜਾਵਾਂਗਾ। ਜਦੋਂ ਮੈਂ ਜਾਣਾ, ਉਦੋਂ ਤੁਹਾਨੂੰ ਸਾਰਿਆਂ ਨੂੰ ਮੈਂ ਸੱਦਣਾ, ਜਿੰਨੇ ਪੱਤਰਕਾਰ ਹੈਗੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਵਾਕਈ 28 ਸਾਲ ਜਾਂ 30 ਸਾਲ ਸਾਂਭੇ ਚੀਜ਼ ਦਾ ਮੁੱਲ ਹੈ।
ਜਦੋਂ ਉਹਨਾਂ ਦਾ ਤੁਹਾਡੇ ਗਿਫਟ ਵੇਖ ਕੇ ਫੋਟੋਆਂ ਵੇਖ ਕੇ ਫੋਨ ਆਉਂਦਾ ਵਾ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ। ਮਾਧੁਰੀ ਜੀ ਦੀਆਂ ਚਿੱਠੀਆਂ ਮੇਰੇ ਕੋਲ ਦੋ ਤਿੰਨ ਹੈਗੀਆਂ ਪਈਆਂ, ਇੱਕ ਦੁਕਾਨ 'ਚ ਵੀ ਲਾਈ ਆ। ਦੇਖੋ, ਐਡੀ ਵੱਡੀ ਕਲਾਕਾਰ ਉਸ ਵੇਲੇ ਪੂਰੀ ਨੰਬਰ 1 ਸੀ, ਜਦੋਂ ਉਹਨੇ ਮੈਨੂੰ ਸਪੈਸ਼ਲ ਇੱਕ ਚਿੱਠੀ ਲਿਖ ਕੇ ਘਲਾਈ ਆ ਤੇ ਮੈਂ ਮਿਲਿਆ ਵੀ ਆ ਉਹਨਾਂ ਨੂੰ ਜਾ ਕੇ। ਦਾਰਾ ਸਿੰਘ ਦੀ ਕੋਠੀ ਤੇ ਵੀ ਗਿਆ, ਅਮਿਤਾਭ ਬੱਚਨ ਦੀ ਕੋਠੀ ਤੇ, ਸਾਰਿਆਂ ਦੇਵ ਆਨੰਦ ਦੀ ਕੋਠੀ ਤੇ ਵੀ ਗਿਆ। ਮੈਂ ਬੰਬਈ ਸਾਰੇ ਘੁੰਮਿਆ।
ਇੱਕ ਸਮਾਜ ਲਈ ਸੇਵਾ ਕਰਨ ਲਈ ਤੁਹਾਨੂੰ ਕਿਹੋ ਜਿਹਾ ਲੱਗਦਾ?
ਉਹ ਵੇਖੋ, ਇਹ ਸਮਾਜ ਸੇਵਕ ਪਰਮਾਤਮਾ ਵੱਲੋਂ ਕੋਈ ਬਖਸ਼ ਹੋ ਗਈ ਆ। ਸੰਤ ਬਾਬਾ ਮੱਖਣ ਸਿੰਘ ਦੇ ਨਾਲ ਉਹਨਾਂ ਨੇ 114 ਵਿਆਹ ਕੀਤੇ ਕੰਪਨੀ ਬਾਗ। ਫਿਰ ਉਹਨਾਂ ਨਾਲ ਐਸਾ ਜੁੜਿਆ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਜਿੰਨੇ ਵਿਆਹ ਕੀਤੇ ਨੇ ਉਹਨਾਂ ਨੇ, ਤੇ ਵਿਆਹਾਂ ਦੇ ਚੂੜੇ ਮੈਂ ਦਿੰਦਾ ਰਿਹਾ। ਤੇ ਅਗਾਂਹ ਹੁਣ ਉਹਨਾਂ ਦਾ ਬੱਚਾ, ਉਹਨਾਂ ਨੂੰ ਗੱਦੀ ਮਿਲੀ ਆ, ਤੇ ਉਹ ਵੀ ਮੈਨੂੰ ਕਹਿੰਦੇ, "ਚੰਨਾ ਜੀ, ਅਸੀਂ ਹੁਣ ਬਾਬਾ ਜੀ ਵਾਂਗੂ ਬੱਚੀਆਂ ਦੇ ਵਿਆਹ ਕਰਿਆ ਕਰੀਏ।" ਤੇ ਮੈਂ ਕਿਹਾ, "ਜ਼ਰੂਰ, ਮੈਂ ਤੁਹਾਡੇ ਨਾਲ ਸਹਿਮਤ ਆ। ਜਿੰਨੇ ਵਿਆਹ ਹੋਣਗੇ, ਮੈਂ ਚੂੜੇ ਜ਼ਰੂਰ ਦੇਵਾਂਗਾ।"
ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਹੈ, ਉਹਨਾਂ ਮਾਤਾ।
ਅੱਛਾ, ਉਹ ਸ਼ਿਵ ਸ਼ੰਕਰ ਤੇ ਪਾਰਵਤੀ ਵਾਸਤੇ ਮੈਂ ਇੱਕ ਸਪੈਸ਼ਲ ਚੂੜਾ ਬਣਾ ਕੇ ਰੱਖਿਆ, ਉਹਨੂੰ ਮਹੀਨਾ ਹੋ ਚੱਲਾ। ਉਹ ਮੈਂ 2002 ਜਾਂ 3 ਦੇ ਵਿੱਚ ਮੈਂ ਹਰ ਸਾਲ ਮੈਂ ਚੂੜਾ ਦਿੰਦਾ ਹੀ ਦਿੰਦਾ। ਤੇ ਉਹ ਜਿਹੜੀ ਮੈਨੂੰ ਸੇਵਾ ਵੀ ਮਿਲਦੀ ਆ, ਉਹ ਸੇਵਾ ਵੀ ਮੈਂ ਉਹਨਾਂ ਨੂੰ ਇਕੱਠੀ ਕਰਕੇ ਦਿੰਦਾ। ਕੋਈ 100 ਦਿੰਦਾ, ਕੋਈ 500 ਦਿੰਦਾ, ਕੋਈ ਜਿੰਨੇ ਵੀ ਦਿੰਦਾ, ਮੈਂ ਉਹਨੂੰ ਇਕੱਠੇ ਕਰਕੇ ਦੇਈ ਜਾਂਦਾ।
ਹੁਣ ਭੈਣ ਜੀ ਤੁਹਾਡੇ ਕੋਲ ਚੂੜਾ ਲੈਣ ਆਏ ਆ, ਤੁਹਾਡੀ ਫੇਸਬੁੱਕ ਤੇ ਐਡ ਵੇਖ ਕੇ ਤੁਹਾਨੂੰ ਕਿਹੋ ਜਿਹਾ?
ਮੈਨੂੰ ਬਹੁਤ ਵਧੀਆ ਲੱਗਾ। ਆਓ ਰੇ, ਮੈਨੂੰ ਬਹੁਤ ਵਧੀਆ ਸਪੈਸ਼ਲ ਚੂੜਾ ਲੈਣ ਆਏ ਨੇ। ਮੈਂ ਇਹਨਾਂ ਨੂੰ ਵੇਖੋ ਗਿਫਟ ਵੀ ਕੀਤਾ ਜੇ ਉਹਨਾਂ ਦੀ ਬੇਟੀ ਵਾਸਤੇ ਕੱਪ, ਤੇ ਬਹੁਤ ਵਧੀਆ। ਇਹਨਾਂ ਨੂੰ ਚੂੜਾ ਹੀ ਕੋਈ ਮਹਿੰਗਾ ਨਹੀਂ ਲਾਣਾ, ਸਿਰਫ ਅਸੀਂ ਆਪਣੇ ਮਾਲ ਦੇ ਪੈਸੇ ਲਵਾਂਗੇ ਤੇ ਆਪਣੀ ਮਿਹਨਤ ਲਵਾਂਗੇ। ਉਹ ਵੀ ਦੇ ਦੇਣਗੇ ਤੇ ਠੀਕ ਹੈ, ਨਹੀਂ ਤੇ ਸਾਡੇ ਵੱਲੋਂ। ਤੇ ਜੀ ਆਇਆਂ ਨੂੰ, ਬਹੁਤ ਵਧੀਆ ਲੱਗਾ। ਇਸ ਤਰ੍ਹਾਂ ਹੀ ਆਉਂਦੇ ਰਹਿਣ ਸਾਡੇ ਕੋਲ ਚੂੜਾ ਲੈਣ। ਜਿੰਨੇ ਵੀ ਦੇਸਾਂ ਪਰਦੇਸਾਂ 'ਚ ਵੀ ਜਿਹੜੀਆਂ ਕੁੜੀਆਂ ਚਾਹਣ ਵਾਲੀਆਂ ਵੀ ਚੂੜਾ ਚੰਨੇ ਕੋਲ ਲੈਣਾ, ਆਓ, ਚੂੜਾ ਵਧੀਆ ਬਣਾ ਕੇ ਦੇਵਾਂਗੇ, ਰੇਟ ਕੋਈ ਵੱਧ ਨਹੀਂ ਲੱਗੇਗਾ। ਬਾਜ਼ਾਰ ਵਾਲੇ ਉਹਨਾਂ ਨੂੰ ਪਤਾ ਨਹੀਂ ਸਾਈਜ਼ ਕੀ ਹੈਗਾ, ਕਿਸ ਤਰ੍ਹਾਂ ਡਿਜ਼ਾਈਨ, ਰੰਗ ਲੱਥ ਜਾਂਦਾ, ਨਗ ਲੱਥ ਜਾਂਦੇ ਨੇ, ਉਹਨਾਂ ਦਾ ਮਤਲਬ ਦਾ ਚੂੜਾ ਬਣਾ ਕੇ ਦੇਈਦਾ ਜੀ।
ਅੱਜ ਕੱਲ੍ਹ ਤਾਂ ਮਸ਼ੀਨੀ ਦਾ ਯੁੱਗ ਆ ਗਿਆ, ਪਰ ਤੁਸੀਂ ਅਜੇ ਵੀ ਹੱਥ ਨਾਲ ਚੂੜਾ
ਵੇਖੋ, ਜਿਹੜਾ ਹੱਥ ਨਾਲ ਚੂੜਾ ਬਣਦਾ ਨਾ, ਉਹ ਸਭ ਤੋਂ ਵਧੀਆ। ਮਸ਼ੀਨੀ ਆ, ਉਹ ਚਾਲੂ ਆਈਟਮ ਹੈਗੀ ਆ, ਉਹਨਾਂ ਨੂੰ ਡਿਜ਼ਾਈਨ ਕਰਨ ਦਾ ਵੀ ਨਹੀਂ ਯਾਦ ਹੈਗੀ, ਡਿਜ਼ਾਈਨ ਕੀ ਕਰਨੀ ਹੈ। ਹੁਣ ਤੁਸੀਂ ਮੈਨੂੰ ਕਹੋ ਨਾ, ਚੰਨਾ ਜੀ ਸਾਨੂੰ ਨਾਂ ਲਿਖ ਕੇ ਦਿਓ, ਤੇ ਮੈਂ ਤੁਹਾਨੂੰ 2 ਮਿੰਟਾਂ 'ਚ ਨਾਂ ਲਿਖ ਕੇ ਦੇ ਦਿੰਦਾ। ਜਾਓ ਜੇ ਚੂੜੇ ਵਾਲੇ ਕੋਲ ਚੱਲ ਜਾਓਗੇ, ਸਾਨੂੰ ਉਹਨੇ ਕਹਿਣਾ ਮੇਰੇ ਕੋਲ ਹਥਿਆਰ ਹੀ ਨਹੀਂ ਹੈਗੇ, ਇਹ ਨਹੀਂ ਹੈਗਾ, ਮੇਰੇ ਕੋਲ ਸਭ ਕੁਛ ਹੈਗਾ।
ਤੇ ਮੈਨੂੰ ਵੀ ਤਾਂ ਹੀ ਚੰਗਾ ਲੱਗਿਆ ਕਿ ਹੱਥ ਦਾ ਕੰਮ ਆ ਤੇ ਮੈਂ ਆਪਣੀ ਇਹ ਪਿਛਲੀ ਯਾਦ ਲਿਆਉਣੀ ਚਾਹੁੰਦੀ ਸੀਗੀ ਤੇ ਇਸ ਕਰਕੇ ਮੈਂ ਇੱਥੇ ਪਹੁੰਚੀ ਹਾਂ। ਤੇ ਮੈਨੂੰ ਵਧੀਆ ਲੱਗਿਆ, ਇਹਨਾਂ ਦਾ ਹੱਥ ਦਾ ਚੂੜਾ ਬਣਿਆ, ਮੈਨੂੰ ਬਹੁਤ ਪਸੰਦ ਆਇਆ। ਇਸ ਕਰਕੇ ਮੈਂ ਆਈ ਇੱਥੇ ਲੈਣ ਵਾਸਤੇ ਚੂੜਾ।
ਹੁਣ ਮੈਂ 5 ਸਾਲ ਲਾਏ ਨੇ ਆਪਣੇ ਕੰਮ ਤੇ, ਉਸਤਾਦ ਦੀ ਸੇਵਾ ਵੀ ਕੀਤੀ ਆ ਤੇ ਗੁਣ ਵੀ ਲਿਆ ਉਹਨਾਂ ਕੋਲ। ਉਹ ਇਹਨਾਂ ਨੇ ਗੁਣ ਦਿੱਤਾ ਤੇ ਮੈਂ ਇਸ ਵੇਲੇ ਕਾਮਯਾਬ ਹੈਗਾ, ਉਸਤਾਦ ਦਾ ਆਸ਼ੀਰਵਾਦ।
ਤੁਹਾਨੂੰ ਫੇਰ ਇੱਕ ਵਾਰੀ ਮਾਧੁਰੀ ਦੀਕਸ਼ਿਤ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਹਾਰਾਜ, ਜਿੰਨੇ ਵੀ ਆਏ ਨੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇਸ ਤਰ੍ਹਾਂ ਆਉਂਦੇ ਸਾਲ ਨੂੰ ਫੇਰ ਖੁਸ਼ੀਆਂ, ਇਸ ਤਰ੍ਹਾਂ ਫੇਰ ਇਕੱਠੇ ਹੋਈਏ। ਤੇ ਇਹਨਾਂ ਵਾਸਤੇ ਮੈਂ ਇੱਕ ਜਿੱਦਾਂ ਵੀ ਇੱਕ ਖੁਸ਼ੀ ਆ ਜਾਂਦੀ ਵੀ ਮੈਂ ਇਹਦਾ ਜਨਮ ਦਿਨ ਮਨਾਉਣਾ ਮਹੀਨਾ ਪਹਿਲਾਂ, ਮੈਨੂੰ ਬਹੁਤ ਵਧੀਆ ਲੱਗਦਾ।
ਹਾਂਜੀ ਬਾਊ, ਮੇਰਾ ਨਾਂ ਰਜਵੰਤ ਕੌਰ, ਪਿੰਡ ਬੱਲ ਤੇ ਕੀ ਨਾਮ ਆ, ਧਾਰੀਵਾਲ ਤੋਂ, ਧਾਰੀਵਾਲ ਲਾਗੇ ਬੱਲ ਪਿੰਡ। ਤੇ ਉੱਥੋਂ ਮੈਂ ਪਰਸੋਂ ਐਡ ਵੇਖੀ ਸੀ ਤੇ ਮੈਨੂੰ ਵੀ ਇਹਨਾਂ ਦਾ ਹੱਥ ਦਾ ਕੰਮ ਦਾ ਚੂੜਾ ਬਹੁਤ ਵਧੀਆ ਲੱਗਿਆ ਔਰ ਮੈਨੂੰ ਪਿਛਲੀ ਯਾਦ ਵੀ ਆਈ ਕਿ ਮੈਂ ਲੈਣਾ ਹੀ ਲੈਣਾ ਚੂੜਾ। ਤੇ ਅੱਜ ਮੈਂ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਸੀ ਬੁੱਧਵਾਰ, ਬੁੱਧਵਾਰ ਦੇ ਬੁੱਧਵਾਰ ਮੈਂ ਆਉਂਦੀ ਹਾਂ। ਤੇ ਫਿਰ ਮੈਂ ਪੁੱਛ ਪੁੱਛ ਕੇ ਆਈ ਕਿ ਇਹਨਾਂ ਦਾ ਮੈਂ ਸਕਰੀਨਸ਼ਾਟ ਨਹੀਂ ਲੈ ਸਕੀ ਤੇ ਨਾ ਮੈਨੂੰ ਨੰਬਰ ਹੀ ਇਹਨਾਂ ਦਾ ਲਿਆ ਹੀ ਮੈਂ ਵੀ ਮਿਲਿਆ ਫੋਨ 'ਚ।
ਤੁਸੀਂ ਐਡ ਕਾਹਤੇ ਵੇਖੀ, ਫੇਸਬੁੱਕ?
ਐਡ, ਹਾਂ, ਫੇਸਬੁੱਕ ਤੇ ਵੇਖੀ। ਤੇ ਫਿਰ ਮੈਂ ਸਕਰੀਨਸ਼ਾਟ ਨਹੀਂ ਲਿਆ, ਪਰ ਮੇਰੇ ਮਨ 'ਚ ਇਹ ਕਿ ਮੈਂ ਦਰਬਾਰ ਸਾਹਿਬ ਜਾਊਂਗੀ ਤੇ ਮੈਂ ਇਹਨਾਂ ਕੋਲ ਜ਼ਰੂਰ ਮਿਲ ਕੇ ਆਊਂਗੀ, ਮੈਂ ਚੂੜਾ ਵੇਖ ਕੇ ਆਊਂ। ਹੁਣ ਮੇਰੀ ਬੇਟੀ ਦੀ ਮੈਰਿਜ ਤੇ ਉਹਦੇ ਕਰਕੇ ਮੈਂ ਚੂੜਾ ਲੈਣ ਆਈ।
ਤੇ ਇੱਕ ਤੇ ਮਸ਼ੀਨੀ ਚੂੜੇ ਵੀ ਮਿਲ ਜਾਂਦੇ ਨੇ।
ਹਾਂਜੀ, ਉਹ ਮਸ਼ੀਨੀ ਚੂੜਾ ਮੈਨੂੰ ਨਹੀਂ ਪਸੰਦ ਸੀ ਤੇ ਮੈਨੂੰ ਇਹ ਕਿ ਮੈਂ ਵੀ ਪਿਛਲਾ ਜਿਹੜਾ ਪਹਿਲਾਂ ਮੇਰੇ ਵਿਆਹ 32 ਸਾਲ ਹੋ ਗਏ ਆ, ਮੈਨੂੰ ਹੱਥ ਦਾ ਹੀ ਚੂੜਾ ਪਾਇਆ ਸੀਗਾ ਤੇ ਮੈਨੂੰ ਇਸ ਕਰਕੇ ਇਹਨਾਂ ਦਾ ਭਾਜੀ ਦਾ ਚੂੜਾ ਬਹੁਤ ਪਸੰਦ ਆਇਆ। ਇਸ ਕਰਕੇ ਅੱਜ ਮੈਂ ਇੱਥੇ ਲੈਣ ਵਾਸਤੇ ਆਈ ਔਰ ਰੱਬ ਵੱਲੋਂ ਹੀ ਆ ਗਈ। ਇਹਨਾਂ ਨੇ, ਚਲੋ ਇਹਨਾਂ ਨੇ ਜਨਮ ਦਿਨ ਵੀ ਮਨਾਇਆ ਇਹਨਾਂ ਦਾ ਤੇ ਬਹੁਤ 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 ਵਧਾਈਆਂ ਹੋਣ ਔਰ thank you. ਬਹੁਤ ਵਧੀਆ ਲੱਗਿਆ ਚੂੜਾ ਹੱਥ ਦਾ, ਇਸ ਕਰਕੇ ਮੈਂ ਪੁੱਛ ਪੁੱਛ ਕੇ ਬਹੁਤ ਲੋਕਾਂ ਨੂੰ ਪੁੱਛਿਆ ਤੇ ਫਿਰ ਆਟੋ ਕਰਕੇ ਮੈਂ ਇੱਥੇ ਆਈ ਕਿ ਮੈਂ ਇਹ ਚੂੜਾ ਅੱਜ ਲੈ ਕੇ ਜਾਣਾ।
ਹੋਰ ਇਹ ਚੂੜੇ 'ਚ ਤੁਹਾਨੂੰ ਕੀ ਖੂਬੀ ਲੱਗੀ?
ਇਹ ਚੂੜੇ ਦੇ ਜੀ ਹੱਥ ਦੀ ਮਿਹਨਤ ਵਾਲੀ, ਅੱਜ ਕੱਲ੍ਹ ਕੋਈ ਮਿਹਨਤ ਕਰਨਾ ਨਹੀਂ ਚਾਹੁੰਦਾ ਔਰ ਸਾਡੇ ਜ਼ਮਾਨੇ ਵਿੱਚ 30-32 ਸਾਲ ਤੋਂ ਪਹਿਲਾਂ ਬਹੁਤ ਮਿਹਨਤ ਸੀ, ਮਿਹਨਤ ਕਰਦੇ ਸੀਗੇ।
ਆਹ ਚੂੜੇ ਨੂੰ ਨਗ ਲੱਗੇ ਜੀ।
ਮੇਰੀ ਵੀ ਏਜ 50 ਸਾਲ ਹੋ ਗਈ ਆ, ਪਰ ਮੈਂ ਅਜੇ ਤੱਕ ਹੱਥ ਦੇ ਚੂੜਾ ਹੁਣ ਨਹੀਂ ਮਿਲਦਾ ਕਿਤੇ। ਪਰ ਮੈਂ ਇਹਨਾਂ ਦੀ ਐਡ ਵੇਖ ਕੇ ਮੈਨੂੰ ਬਹੁਤ ਪਸੰਦ ਆਇਆ। ਫਿਰ ਮੈਂ ਆ ਕੇ ਲੱਭ ਕੇ ਦੁਕਾਨ, ਫਿਰ ਮਿਲ ਕੇ ਘਰ ਵੀ ਆ ਕੇ ਇਹਨਾਂ ਨੇ ਮੇਰੀ ਬਹੁਤ ਆ ਕੇ ਇੱਜ਼ਤ ਕੀਤੀ ਔਰ ਮੈਂ ਵੀ ਆ ਕੇ ਇਹਨਾਂ ਦੇ ਨਾਲ ਇੰਨਾ ਟਾਈਮ ਇੱਥੇ ਆ ਕੇ ਵਧਾਈਆਂ ਦੇਣ ਵਾਸਤੇ ਮੈਂ ਵੀ ਆ ਗਈ ਜਦ।
ਚੰਨਾ ਜੀ, ਆਪਣਾ ਤੁਸੀਂ ਐਡਰੈਸ ਦੱਸ ਦਿਓ।
ਮੇਰਾ ਹੈਗਾ ਜੀ ਕੋਟ ਆਤਮਾ ਰਾਮ, ਪੱਥਰਾਂ ਵਾਲੀ ਪਾਰਕ, ਨਜ਼ਦੀਕ ਸੋਪੜੀ ਸੜਕ, ਸਥਾਨ ਪਿੰਡ ਦਾ।
ਹਾਂਜੀ, ਮੈਨੂੰ ਤਾਂ ਪੂਰਾ ਐਡਰੈਸ ਵੀ ਨਹੀਂ ਪਤਾ। ਮੈਂ ਤਾਂ ਬਹੁਤ ਬਜ਼ੁਰਗਾਂ ਨੂੰ ਪੁੱਛ ਪੁੱਛ ਕੇ ਦਰਬਾਰ ਸਾਹਿਬ ਤੋਂ ਜੋ ਤੁਰੀ ਤੇ ਪੁੱਛ ਪੁੱਛ ਕੇ ਮੈਂ ਇੱਥੇ ਪਹੁੰਚੀ।
ਚਲੋ ਆ ਤੇ ਗਏ ਨਾ।
ਹਾਂਜੀ।
ਇੱਕ ਵਾਰੀ ਚੰਨਾ ਜੀ, ਆਪਣਾ ਨੰਬਰ ਬੋਲ ਦਿਓ ਮੋਬਾਈਲ।
ਨੰਬਰ ਮੇਰਾ ਵੀ ਵੇਖੋ ਸਾਹਮਣੇ ਲੱਗਾ ਜੀ।